ਤਾਂ ਇਸ ਵੇਲੇ ਆਮ ਆਦਮੀ ਪਾਰਟੀ ਦੀ ਜਿੱਤ ਹੋ ਚੁੱਕੀ ਹੈ, ਤਾਂ ਜਸ਼ਨ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਨਾਲ ਇੱਥੇ ਇਸ ਵੇਲੇ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ ਤੇ ਉਹ ਅਸੀਂ ਤਸਵੀਰ ਲਗਾਤਾਰ ਸਾਂਝੀ ਕਰ ਰਹੇ ਹਾਂ। ਤਾਂ ਕਿਵੇਂ ਨੱਚ ਟੱਪ ਕੇ ਖੁਸ਼ੀ ਮਨਾਈ ਜਾ ਰਹੀ ਹੈ। ਪਰਿਵਾਰਕ ਮੈਂਬਰ ਸਾਡੇ ਨਾਲ, ਉਹਨਾਂ ਧਰਮ ਪਤਨੀ ਮੌਜੂਦ ਨੇ। ਮੈਡਮ, ਕੀ ਕਹਿਣਾ ਚਾਹੋਗੇ ਜਿੱਤ ਦੇ ਉੱਤੇ? ਜਿੱਤ ਤੇ ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ।
ਤੇ ਬਿਲਕੁਲ ਜਸ਼ਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਘਰ ਤੋਂ ਨੇ। ਉਹਨਾਂ ਧਰਮ ਪਤਨੀ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੋਗੇ ਇਸ ਜਿੱਤ ਦੇ ਉੱਤੇ?
ਅੱਛਾ ਲੱਗਾ, ਖੁਸ਼ੀ ਹੋਈ ਹੈ ਬਹੁਤ।
ਮਤਲਬ ਦੁਨੀਆ ਨੇ ਸਾਥ ਦਿੱਤਾ।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਨਾਲ ਦੁਬਾਰਾ ਘਰ 'ਚ ਖੁਸ਼ੀਆਂ ਲੁੱਟੀਆਂ?
ਹਾਂ, ਹਾਂਜੀ।
ਪਹਿਲੇ ਇਸ ਤਰ੍ਹਾਂ ਦੀ ਖੁਸ਼ੀਆਂ ਬੀਜੇਪੀ ਦੇ ਲੁੱਟਦੀਆਂ ਸੀ, ਲੇਕਿਨ ਹੁਣ ਆਮ ਆਦਮੀ ਪਾਰਟੀ 'ਚ ਆਈਆਂ।
ਹਾਂ, ਬਹੁਤ ਜ਼ਿਆਦਾ ਵਧੀਆ ਲੱਗਦਾ ਵਾ, ਬਹੁਤ ਅੱਛਾ ਲੱਗਦਾ।
ਹਸਬੈਂਡ ਜਦੋਂ ਕੈਂਪੇਨ ਕਰਦੇ ਸੀ ਤਾਂ ਕੀ ਕਹਿੰਦੇ ਸੀ ਤੁਸੀਂ?
ਬਸ ਇਹੀ ਕਹਿੰਦੇ ਸਾਰੇ, ਤੁਸੀਂ ਵੀ ਜਾ ਕੇ ਕੰਪੇਨਿੰਗ ਕਰੋ, ਅਸੀਂ ਵੀ ਕਰਦੇ ਸੀ।
ਤਾਂ ਅੱਜ ਸਵੇਰੇ ਜਿਸਲੇ ਪਹਿਲੇ ਰਿਜ਼ਲਟ ਰਾਊਂਡ ਤੋਂ ਹੀ ਲਗਾਤਾਰ ਜਿੱਤ ਵਧਣੀ ਸ਼ੁਰੂ ਹੋਈ, ਉਸ ਲਈ ਕਿਸ ਤਰ੍ਹਾਂ ਕੀ ਗੱਲਬਾਤ ਹੋਈ ਤੁਹਾਡੇ ਹਸਬੈਂਡ ਨਾਲ?
ਮੇਰੀ ਕੋਈ ਸਵੇਰੇ ਗੱਲ ਨਹੀਂ ਹੋਈ।
ਬਸ ਵਧਾਈ ਹੈ।
ਸਵੇਰ ਦੇ ਬਿਜ਼ੀ ਨੇ।
ਅਜੇ ਵਧਾਈ ਵੀ ਨਹੀਂ ਲਈ ਤੇ ਨਾ ਦਿੱਤੀ ਹੈ।
ਅੱਛਾ ਜੀ,
ਮੈਂ ਉਹਨਾਂ ਦੀ ਡਾਟਰ ਇਨ ਲਾਅ।
ਅਜੇ ਆਏ
ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਹੁਤ ਖੁਸ਼ੀ ਹੈ, ਮੈਂ ਮਤਲਬ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ ਕਿ ਮਤਲਬ ਮਿਹਨਤ ਉਹਨਾਂ ਦੀ ਇੰਨੇ ਸਾਲਾਂ ਦੀ ਰੰਗ ਲਿਆਈ ਹੈ। ਲੋਕਾਂ ਦੀ ਮਤਲਬ ਸੇਵਾ ਕਰਨਾ, ਮਤਲਬ ਇੰਨੀ ਭਾਰੀ ਲੀਡ ਦਾ ਜਿਹੜਾ ਹੈਗਾ ਆ, ਉਹ ਉਸੇ ਦਾ ਨਤੀਜਾ ਹੈ।
ਇਸ ਵਾਰ ਬਿਲਕੁਲ ਲੋਕ ਸਭਾ ਤੋਂ ਉਲਟ ਨਤੀਜੇ ਆਏ ਨੇ। ਪਿਛਲੀ ਵਾਰ ਇਸ ਤੋਂ ਵੀ ਘੱਟ ਵੋਟ ਕਾਂਗਰਸ ਨੂੰ ਪਈ, ਲੇਕਿਨ ਇਸ ਵਾਰ ਜ਼ਿਆਦਾ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਈ ਹੈ।
ਐਕਚੁਅਲੀ ਐਮਪੀ ਤੇ ਐਮਐਲਏ ਦੀ ਇਲੈਕਸ਼ਨ ਡਿਫਰੈਂਟ ਹੁੰਦੇ ਨੇ। ਐਮਪੀ ਲੋਕੀ ਕਰਦੇ ਨੇ ਸਰਕਾਰ ਸੈਂਟਰ ਵਾਸਤੇ, ਤੇ ਇਹ ਸਟੇਟ ਦੇ ਸੀਗੇ, ਤੇ ਲੋਕਾਂ ਨੂੰ ਪਤਾ ਆਪ ਨੇ ਕਿੰਨਾ ਵਧੀਆ ਕੰਮ ਕੀਤਾ ਹੈ, ਤੇ ਉਹਨਾਂ ਵਿੱਚ ਮਤਲਬ ਬਿਜਲੀ ਫ੍ਰੀ, ਹੋਰ ਵੀ ਬਹੁਤ ਸਾਰੇ ਕੰਮ, ਤੇ ਲੋਕਾਂ ਨੂੰ ਉਮੀਦ ਹੈ ਅੱਗੇ ਵੀ ਉਹ ਕਰਨਗੇ।
ਇੰਡੀਵਿਜੂਅਲ ਪਰਸਨੈਲਿਟੀ ਦਾ ਫਰਕ ਪੈਂਦਾ।
ਬਿਲਕੁਲ ਪੈਂਦਾ, ਕਾਫੀ ਹੱਦ ਤੱਕ ਪੈਂਦਾ। ਉਹਨਾਂ ਦੀ ਸੇਵਾ ਭਾਵ ਹੈਗੀ ਹੈ, ਉਹ ਵੀ ਫੈਕਟਰ ਕਿਤੇ ਨਾ ਕਿਤੇ ਕੰਮ ਕੀਤਾ ਹੈ।
ਤਾਂ ਬਿਲਕੁਲ ਤੁਸੀਂ ਦੇਖੋਗੇ ਇਸ ਵੇਲੇ ਇੱਕ ਦੂਸਰੇ ਨੂੰ ਲੱਡੂ ਖਵਾ ਕੇ ਇਹ ਖੁਸ਼ੀ ਜਿਹੜੀ ਜ਼ਾਹਰ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਤਸਵੀਰ ਤੁਹਾਨੂੰ ਲਗਾਤਾਰ ਦੱਸ ਰਹੇ ਹਾਂ ਜੀ। ਤਾਂ ਤੁਸੀਂ ਵੇਖੋਗੇ ਕਿਸ ਤਰੀਕੇ ਦੇ ਨਾਲ ਲੱਡੂ ਖਵਾਏ ਜਾ ਰਹੇ ਨੇ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਇਸ ਵੇਲੇ ਭਗਤ ਪਰਿਵਾਰ ਦੀਆਂ ਨੇ। ਤਾਂ ਇਸ ਵੇਲੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਜਿਹੜੀ ਹੈ ਉਹ ਜਲੰਧਰ 'ਚ ਹੋਈ ਹੈ ਔਰ ਸਟ੍ਰੇਟ ਫਾਰਵਰਡ ਮੁਕਾਬਲਾ ਜਿਹੜਾ ਉਹ ਹੋਇਆ, ਜਿਸ ਦੇ ਵਿੱਚ ਕਿ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਨੇ ਸਿੱਧੇ ਤੌਰ ਦੇ ਉੱਤੇ ਕਾਂਗਰਸ ਅਤੇ ਖਾਸ ਕਰਕੇ ਸ਼ੀਤਲ ਅੰਗੁਰਾਲ। ਮੈਡਮ, ਜਿਸ ਤਰੀਕੇ ਨਾਲ ਸ਼ੀਤਲ ਅੰਗੁਰਾਲ ਪ੍ਰਚਾਰ ਕਰ ਰਹੇ ਸੀ, ਉਸ ਲਈ ਲੱਗਦਾ ਸੀ ਕਿ ਸ਼ਾਇਦ ਕੋਈ ਬਹੁਤ ਜ਼ਿਆਦਾ ਪ੍ਰੈਸ਼ਰ ਬਿਲਡਅਪ ਹੋ ਗਿਆ?
कोई प्रेशर इस बार बिल्डअप नहीं था, हमें पता था कि हमने ही जीतना है।
ਚੈਲੰਜ क्या था, ਕਾਂਗਰਸ ਸੀ ਕਿ ਆਮ ਬੀਜੇਪੀ?
लग तो कांग्रेस से रहा था, पर आज कांग्रेस थोड़ी पीछे रह गई।
ਜੀ ਬਿਲਕੁਲ। ਤਾਂ ਸਾਡੇ ਨਾਲ ਚੁੰਨੀ ਲਾਲ ਭਗਤ ਜੀ ਮੌਜੂਦ ਨੇ। ਭਗਤ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਬੇਟੇ ਦੀ ਜਿੱਤ ਤੇ ਕੀ ਕਹਿਣਾ ਚਾਹੋਗੇ? ਤੁਸੀਂ ਇੱਕ ਪੁਰਾਣੇ ਸਿਆਸਤਦਾਨ ਹੋ, ਕਿਸ ਤਰ੍ਹਾਂ ਵੇਖਦੇ ਹੋ?
ਮੈਂ ਜੀ ਅੱਜ ਜਿਹੜੇ ਦਿਨ ਦੀ ਇੰਤਜ਼ਾਰ ਵਿੱਚ ਹਾਂ, ਜਿਹੜੇ ਦਿਨ ਦੀ ਉਡੀਕ ਵਿੱਚ ਹਾਂ, ਅੱਜ ਉਹ ਦਿਨ ਆ ਗਿਆ ਤੇ ਉਹ ਮੈਨੂੰ ਬੜੀ ਬਹੁਤ ਬਹੁਤ ਖੁਸ਼ੀ ਹੈ। ਲੋਕਾਂ ਦਾ ਮੈਂ ਬੜਾ ਧੰਨਵਾਦੀ ਹਾਂ ਔਰ
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਜਿਹੜੇ ਜਸ਼ਨ ਮਨਾਏ ਜਾ ਰਹੇ ਨੇ। ਤਾਂ ਚੂਨਾ, ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਕਹਿਣਾ ਚਾਹੋਗੇ? ਅੱਜ ਬੇਟਾ, ਤੁਸੀਂ ਬੀਜੇਪੀ ਤੋਂ ਜਿੱਤਦੇ ਰਹੇ ਹੋ, ਲਗਾਤਾਰ ਮੰਤਰੀ ਵੀ ਰਹੇ ਹੋ, ਤੇ ਇਹ ਅੱਜ ਬੇਟਾ ਆਮ ਆਦਮੀ ਪਾਰਟੀ ਤੋਂ ਜਿੱਤਿਆ।
ਹਾਂ ਜੀ, ਜਿੱਤਿਆ ਹੈ ਜੀ, ਆਮ ਆਦਮੀ ਪਾਰਟੀ ਤੋਂ ਜਿੱਤਿਆ ਹੈ ਔਰ ਉਹਨਾਂ ਦਾ ਮਾਨ ਸਾਹਿਬ ਨੇ ਬੜਾ ਉਹਨਾਂ ਵਾਸਤੇ ਕੰਮ ਕੀਤਾ ਤੇ ਉਹਨਾਂ ਦੀ ਬੜੀ ਤਗੜੀ ਜਿੱਤ ਹੋਈ ਆ। ਤੋ ਮੈਂ ਬੀਜੇਪੀ ਦੇ ਵਿੱਚ ਕੁਝ ਲੋਕੀ ਐਸੇ ਆ ਗਏ ਕਿ ਜਿਨ੍ਹਾਂ ਲੋਕਾਂ ਨੇ ਕੁਝ ਲੋਕਾਂ ਨੂੰ ਪਿਛਾਂਹ ਕਰ ਛੱਡਿਆ।
ਕੈਂਪੇਨ ਜਦੋਂ ਕਰਦੇ ਸੀ ਬੇਟਾ, ਤੇ ਉਹਨਾਂ ਨੂੰ ਕੀ ਤੁਸੀਂ ਕਹਿੰਦੇ ਸੀ ਕਿ ਕੀ ਚੀਜ਼ ਜ਼ਿਆਦਾਤਰ ਕੰਸੰਟਰੇਟ ਕਰਨੀ ਹੈ?
ਕੰਪੇਨ ਜਦੋਂ ਕਰਦੇ ਸੀ ਲੋਕੀ, ਲੋਕਾਂ ਦੇ ਨਾਲ, ਮੈਂ ਲੋਕਾਂ ਨਾਲ ਕੰਪੇਨ 'ਤੇ ਇਹੋ ਹੀ ਕਹਿੰਦਾ ਸੀ ਕਿ ਲੋਕੀ ਜਿਹੜੇ ਨੇ, ਲੋਕਾਂ ਦੇ ਕੰਮ ਜਿਹੜੇ ਨੇ ਇਹ ਕਰੋ, ਲੋਕਾਂ ਦੇ ਕੰਮ ਜਿਹੜੇ ਨੇ ਹੋਣੇ ਚਾਹੀਦੇ ਨੇ।
ਹੁਣ ਬੇਟੇ ਨੂੰ ਮੰਤਰੀ ਦਾ ਗੱਲ ਕੀਤੀ ਗਈ, ਕਿ ਤੁਸੀਂ ਸਮਝਦੇ ਹੋ ਬੇਟਾ ਮੰਤਰੀ ਬਣੇਗਾ ਹੁਣ?
ਮੈਨੂੰ ਉਮੀਦ ਹੈ ਕਿ ਮੰਤਰੀ ਆਪਣੇ ਮਹਿੰਦਰਪਾਲ ਨੂੰ ਬਣਾਉਣਗੇ, ਕਿਉਂਕਿ ਆਪਣੇ ਮਾਨ ਸਾਹਿਬ ਨੇ ਆਪ ਕਿਹਾ ਕਿ ਤੁਸੀਂ ਲੋਕਾਂ ਨੂੰ ਕਿਹਾ, ਲੋਕਾਂ ਦੇ ਨਾਲ, ਸਾਰੀ ਜਨਤਾ ਨਾਲ ਵਾਅਦਾ ਕੀਤਾ, ਲੱਖਾਂ ਦੀ ਤਾਦਾਦ 'ਚ ਲੋਕ ਨੇ ਜਿਹਨਾਂ ਨਾਲ ਵਾਅਦਾ ਕੀਤਾ ਕਿ ਤੁਸੀਂ ਇਹਨੂੰ ਵਿਧਾਨ ਸਭਾ ਦੀ ਪੌੜੀ ਚੜਾਓ, ਮੈਂ ਅੱਗੋਂ ਮੈਂ ਚੜਾਵਾਂਗਾ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਕਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ। ਤਾਂ ਉਹਨਾਂ ਦੇ ਧਰਮ ਪਤਨੀ, ਮੈਡਮ, ਹੁਣ ਇੰਤਜ਼ਾਰ ਹੈ ਮੰਤਰੀ ਬਣਨ ਦਾ ਮੈਡਮ, ਕਿਉਂਕਿ ਸੀਐਮ ਭਗਵੰਤ ਮਾਨ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਮੰਤਰੀ ਵੀ ਬਣਾਵਾਂਗੇ।
ਹਾਂਜੀ, ਉਹਨਾਂ ਨੇ ਵਾਅਦਾ ਕੀਤਾ ਸੀ, ਉਹ ਜ਼ਰੂਰ ਬਣਾਉਣਗੇ।
ਮੰਤਰੀ ਬਣਨਗੇ?
ਹਾਂਜੀ, ਬਣਾਉਣਗੇ ਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਘਰ 'ਚ ਮੌਜੂਦ ਆ, ਤਾਂ ਪਰਿਵਾਰਕ ਮੈਂਬਰ ਇਸ ਵੇਲੇ ਖੁਸ਼ੀ 'ਚ ਨੇ। ਤਾਂ ਜਸ਼ਨ ਉਹਨਾਂ ਵੱਲੋਂ ਜਿੱਥੇ ਮਨਾਏ ਜਾ ਰਹੇ, ਪਰਿਵਾਰਕ ਮੈਂਬਰਾਂ ਨੇ ਵੀ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ। ਤਾਂ ਉਹਨਾਂ ਕਿਹਾ ਕਿ ਜੋ ਜੀ।
ਹਾਂਜੀ, ਮੈਂ ਤਾਂ ਬਸ ਸਾਰਿਆਂ ਅੱਗੇ ਇਹੀ ਬੇਨਤੀ ਕਰਨਾ ਚਾਹਾਂਗੀ ਕਿ ਸਾਰਿਆਂ ਨੇ ਸਾਨੂੰ ਆਪਣਾ ਬਹੁਤ ਬਹੁਤ ਸਹਿਯੋਗ ਦਿੱਤਾ ਹੈ। ਅਸੀਂ ਉਹਨਾਂ ਦੇ ਸਹਿਯੋਗ ਨਾਲ ਹੀ ਜਿੱਤ ਪਾ ਪਾ ਸਕੀਏ ਔਰ ਸਾਨੂੰ ਇਹੀ ਉਮੀਦ ਹੈ ਕਿ ਸਾਡੇ ਭਗਤ ਜੀ ਬਹੁਤ ਜ਼ਿਆਦਾ ਲੋਕਾਂ ਦੇ ਕੰਮ ਕਰਨਗੇ ਔਰ ਭਗਵੰਤ ਮਾਨ ਜੀ ਉਹਨਾਂ ਨੂੰ ਮੰਤਰੀ ਬਣਾਉਣਗੇ ਔਰ ਮੰਤਰੀ ਪਦ ਤੇ ਜਾ ਕੇ ਉਹ ਸਾਡਾ ਹੋਰ ਜ਼ਿਆਦਾ ਵਿਕਾਸ ਕਰਨਗੇ। ਇਸ ਕਰਕੇ ਸੋ ਮੈਂ ਸਾਰਿਆਂ ਦੀ ਇਹੀ ਬੇਨਤੀ ਕਰਦੀ ਹਾਂ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਹ ਖੁਸ਼ੀ ਦੀ ਵਿਕਟਰੀ ਦਾ ਸਾਈਨ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਹੈ ਇੱਥੇ ਵਿਕਟਰੀ ਦਾ ਸਾਈਨ ਬਣਾਇਆ ਜਾ ਰਿਹਾ ਹੈ ਔਰ ਜਿੱਤ ਇੱਕ ਇੱਕ ਤਰਫਾ ਜਿੱਤ ਜਿਹੜੀ ਹੈ, ਉਸ ਦੇ ਵਿੱਚ ਲੋਕਾਂ ਨੇ ਇੱਕ ਫਤਵਾ ਦਿੱਤਾ ਜਿਸ ਦੇ ਵਿੱਚ ਕਿ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਦਿੱਤੀ ਹੈ। ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਣਾ ਵਿਕਟਰੀ ਸਾਈਨ ਦੇ ਰਹੇ ਨੇ ਤੇ ਨਾਲ ਹੀ ਕਹਿ ਰਹੇ ਨੇ ਕਿ ਇੰਤਜ਼ਾਰ ਹੈ ਸਿਰਫ ਕਿ ਜਿਸ ਤਰੀਕੇ ਦੇ ਨਾਲ ਸੂਬੇ ਦੇ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਇੱਕ ਕੈਬਨਿਟ ਮੰਤਰੀ ਦਾ ਦਰਜਾ ਦਿੱਤਾ ਜਾਏਗਾ, ਤਾਂ ਉਹ ਵੀ ਦਰਜਾ ਦਿੱਤਾ ਜਾਵੇ। ਲੇਕਿਨ ਇੱਕ ਤਰਫਾ ਜਿੱਤ ਦੇ ਨਾਲ ਵਿਰੋਧੀਆਂ ਦੇ ਚਾਰੋਂ ਖਾਨੇ ਚਿੱਤ ਹੁੰਦੇ ਨਜ਼ਰ ਆ ਰਹੇ ਨੇ। ਖਾਸ ਕਰਕੇ ਅਗਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਜਿਹੜੀ ਹੈ ਬਿਲਕੁਲ ਸਨਮਾਨਜਨਕ ਵੋਟ ਵੀ ਨਹੀਂ ਲੈ ਪਾਈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੀ ਵਾਰ ਲੋਕ ਸਭਾ ਚੋਣਾਂ 'ਚ ਇੱਕ ਮਹੀਨਾ ਪਹਿਲੇ ਫਤਵਾ ਲੋਕਾਂ ਨੇ ਦਿੱਤਾ ਸੀ, ਤਾਂ ਇਸ ਵਾਰ ਬਿਲਕੁਲ ਉਲਟ ਫਤਵਾ ਜਿਹੜਾ ਦਿੱਤਾ ਗਿਆ ਔਰ ਵੱਡੀ ਹਾਰ ਜਿਹੜੀ ਇੱਥੇ ਕਾਂਗਰਸ ਅਤੇ ਭਾਜਪਾ ਦੀ ਹੁੰਦੀ ਨਜ਼ਰ ਆਈ ਹੈ ਔਰ ਆਮ ਆਦਮੀ ਪਾਰਟੀ ਜਲੰਧਰ ਦੀ ਸਿਕੰਦਰ ਬਣਦੀ ਹੋਈ ਨਜ਼ਰ ਆ ਰਹੀ ਹੈ। ਹੁਣ ਦੇਖਣਾ ਹੋਏਗਾ ਆਉਣ ਵਾਲੇ ਸਮੇਂ 'ਚ ਸਿਆਸਤ ਕਿਸ ਤਰ੍ਹਾਂ ਕਰਵਟ ਲੈਂਦੀ ਹੈ, ਲੇਕਿਨ ਜਲੰਧਰ ਦੀ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਹੌਸਲੇ ਬੁਲੰਦ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।